ਕਿ ਕਿਸੇ ਪਾਰਟੀ ਨੂੰ ਵੋਟ ਪਾਉਣੇ ਵੋਟ ਪਾਉਣ ਦਾ ਮਤਲਬ ਆ ਆਪਣਾ ਰਾਜਾ ਬਣਾਉਣਾ ਆਪਣਾ ਰਾਜਾ ਜਦੋਂ ਵੀ ਬਣਨਾ ਦਸ਼ਮੇਸ਼ ਮੇਰਾ ਕਹਿੰਦੇ ਸੀ ਨੀਲੇ ਝੰਡੇ ਥੱਲੇ ਬਾਗੜਾ ਬਾਬਾ ਜੀ ਸਾਹਮਣੇ ਮੇੜ ਕਰ ਕਹਿੰਦੇ ਸੀ ਚੱਕੋ ਨੀਲਾ ਝੰਡਾ ਔਰ ਸਾਡੇ ਤੱਕ ਨੀਲਾ ਝੰਡਾ ਲੈ ਕੇ ਆਇਆ ਸਾਹਬ ਕਾਸ਼ੀਰਾਮ ਅੱਜ ਮੈਂ ਤੁਹਾਡੇ ਚ ਖੜਾ ਆਇਆ ਓ ਤੁਹਾਡਾ ਖੂਨ ਖੜਾ ਆ ਤੁਹਾਡਾ ਆਪਣਾ ਖੜਾਇਆ ਕਿਸੇ ਦਾ ਮੈਂ ਬੇਟਾ ਆ ਕਿਸੇ ਦਾ ਭਰਾ ਆ ਕਿਸੇ ਦਾ ਮੈਂ ਤੁਹਾਡਾ ਆਪਣਾ ਖੂ ਦੇਖੋ ਤਾਂ ਮੇਰਾ ਚਿਹਰਾ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਕਿ ਸਾਡੇ ਵਾਲਾ ਖੜਾ ਆ ਦੇਖੇ ਮੇਰਾ ਆ ਤੁਸੀਂ ਚੰਦੂ ਮੱਜਰੇ ਦਾ ਮੂੰਹ ਦੇਖਾ ਦਿਲ ਤੋਂ ਆਵਾਜ਼ ਆਉਣੀ ਪਾਡੀ ਕਿ ਟੋਟੇ ਵਾਲਾ ਖੜਾ ਆ ਬੋਲੋ ਐਤਾ ਕਰਕੇ ਦੱਸਿਓ ਆਣੀ ਕਿ ਨਹੀਂ ਆਣੀ ਤੁਸੀਂ ਮਾਲਵਿੰਦਰ ਕੰਗ ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ ਉਹਦਾ ਮੂੰਹ ਦੇਖੋਗੇ ਕੰਗ ਮਲਵਿੰਦਰ ਤੇ ਉਹਦਾ ਮੂੰਹ ਦੇਖ ਕੇ ਕੀ ਲੱਗ ਰ ਤੁਹਾਡੇ ਆਲਾ ਸਾਡੇ ਆਲਾ ਆ ਜੀਤ ਵੀ ਆ ਇਸ ਪਿੱਛੇ ਜਾਏ ਸਾਡੇ ਆਲਾ ਸਾਡੇ ਕਿ ਮੇਰੇ ਆਲਾ ਮੇਰੇ ਆਲਾ ਐਦਾ ਕੁਛ ਆਇਆ ਸੀਗਾ ਤੇ ਤੁਸੀਂ ਦੇਖਣਾ ਖੁੱਲ ਵਾਲਿਆਂ ਦਾ ਬੰਦਾ ਧਰਮ ਮਾਨ ਆਪਣੇ ਦਿਲ ਤੇ ਛਾਤੀ ਮਾਰ ਕੇ ਦੇਖੋ ਕਿ ਸਾਡੇ ਆਲਾ ਆਵਾਜ਼ ਕਿੱਥੋਂ ਆਉਣੀ ਆ ਤੇ ਸਾਡੇ ਆਲਾ ਤੁਹਾਡਾ ਕੂਰ खजानों कब्जा कौन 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 फैसला गली गली लैके जाना पाएगा ਜਿੰਦਾਬਾਦ ਜਿੰਦਾਬਾਦ ਅਰੀ ਪਾ ਜਿੰਦਾਬਾਦ ਜਿੰਦਾਬਾਦ ਅਰੀ ਸਾਹਿਬ ਜਿੰਦਾਬਾਦ ਜਿੰਦਾਬਾਦ ਇਸ ਕਰਕੇ ਇਹ ਗੱਲ ਗਲੀ ਗਲੀ ਲੈ ਕੇ ਜਾਣੀ ਪਈ ਜੀ ਕਿਹੜੀ ਗੱਲ ਜਿਹੜੀ ਜਗਤ ਗੁਰੂ ਰਵਿਦਾਸ ਜੀ ਮਹਾਰਾਏ ਨੇ ਕਹੀ ਸੀ ਕਿ ਹਰਸੋ

ਫਗਵਾੜੇ ਦੀ ਕੰਨ ਤੱਕ ਜਾਂਦਾ ਆ ਇਹ ਹਲਕਾ ਮੱਛੀ ਵਾਲੇ ਦੇ ਜੰਗਲਾਂ ਤੋਂ ਇਧਰ ਤੇ